ਬਾਈ, ਇਹ ਜਿਹੜੀ ਵੀਡੀਓ ਆ ਨਾ, ਤੁਹਾਡਾ ਦਿਲ ਨਾ ਝੰਜੋੜ ਕੇ ਰੱਖ ਦੇਊਗੀ। ਚੰਗੀ ਤਰ੍ਹਾਂ ਧਿਆਨ ਦੇ ਨਾਲ ਕੁੜੀ ਦੀ ਇੱਕ ਇੱਕ ਗੱਲ ਨੂੰ ਸੁਣਿਓ, ਉਹਦੇ ਇਮੋਸ਼ਨ, ਉਹ ਕਿੰਨੀ ਭਰੀ ਹੋਈ ਆ ਅੰਦਰੋਂ। ਸੁਣਿਓ ਪਹਿਲਾਂ ਇੱਕ ਵਾਰੀ, ਮੈਂ ਤੁਹਾਨੂੰ ਦੱਸਦਾ ਇਹਦੇ ਪਿੱਛੇ ਕਾਰਨ ਕੀ ਹੁੰਦਾ ਤੇ ਇਹ ਮਰਦਾਂ ਦੀ ਸੋਚ ਇਹਦੇ ਪ੍ਰਤੀ ਕੀ ਹੁੰਦੀ ਆ। ਸੁਣਿਓ ਪਹਿਲਾਂ।
ਤੁਹਾਨੂੰ ਪਤਾ ਜ਼ਿਆਦਾਤਰ ਇੰਡੀਆ 'ਚ ਡਿਵੋਰਸ ਕਿਉਂ ਹੁੰਦੇ ਨੇ? ਜਿਹੜੇ ਬੰਦੇ ਪਰਦੇਸਾਂ 'ਚ ਰਹਿੰਦੇ ਨੇ ਨਾ, ਉਹਨਾਂ ਦੀਆਂ ਜਨਾਨੀਆਂ ਇੰਡੀਆ 'ਚ ਹੁੰਦੀਆਂ ਨੇ ਤੇ ਉਹਨਾਂ ਦੇ ਬੰਦੇ ਇਹਨਾਂ ਕਈ ਤਾਂ ਬਹੁਤ ਚੰਗੇ ਹੁੰਦੇ ਨੇ ਬੰਦੇ, ਆਪਣੀ ਜਨਾਨੀ ਦੇ ਉੱਤੇ ਅੱਖਾਂ ਬੰਦ ਕਰਕੇ ਯਕੀਨ ਕਰਦੇ ਨੇ, ਪਰ ਕਈ ਬੰਦੇ ਇੱਦਾਂ ਦੇ ਹੁੰਦੇ ਨੇ ਕਿ ਆਪਣੀ ਜਨਾਨੀ ਨੂੰ ਗਲਤ ਸਮਝਦੇ ਨੇ ਕਿ ਅਸੀਂ ਤਾਂ ਬਾਹਰ ਰਹਿੰਦੇ ਹਾਂ, ਸਾਡੀ ਜਨਾਨੀ ਇੰਡੀਆ 'ਚ ਹੈ, ਪਤਾ ਨਹੀਂ ਕੀ ਕਰਦੀ ਹੋਏਗੀ, ਕਿੱਥੇ ਜਾਂਦੀ ਹੋਏਗੀ। ਕਿਸੇ ਦੇ ਨਾਲ ਗੱਲ ਵੀ ਕਰਦੀ ਹੋਵੇ ਨਾ, ਤਾਂ ਵੀ ਇਹ ਸਮਝਦੇ ਨੇ ਕਿ ਹਾਂ, ਕਿਤੇ ਉਹਦਾ ਬੀਐਫ ਤਾਂ ਨਹੀਂ, ਕਿਤੇ ਉਹਦਾ ਯਾਰ ਤਾਂ ਨਹੀਂ, ਕੀ ਪਤਾ ਉਹਦਾ ਭਰਾ ਨਾ ਹੋਵੇ, ਕੋਈ ਹੋਰ ਹੀ ਹੋਵੇ। ਇੱਦਾਂ ਦੀਆਂ ਗੱਲਾਂ ਕਰਦੇ ਨੇ, ਪਤਾ ਨਹੀਂ ਕਿਉਂ ਉਹਨਾਂ ਨੀਚਾ ਦਿਖਾਉਂਦੇ ਨੇ, ਉਹਦੇ ਚਰਿੱਤਰ ਦੇ ਉੱਤੇ ਇੰਨੇ ਗੰਦੇ ਇਲਜ਼ਾਮ ਲਗਾਉਂਦੇ ਨੇ। ਵਿਚਾਰੀ ਫਿਰ ਵੀ ਚੁੱਪ ਕਰਕੇ ਬਰਦਾਸ਼ਤ ਕਰਦੀ ਆ ਕਿ ਕਿਤੇ ਉਹਦੀ ਬੱਚੇ ਦੀ ਜ਼ਿੰਦਗੀ ਨਾ ਖਰਾਬ ਹੋ ਜੇ ਇਹਨਾਂ ਗੱਲਾਂ ਕਰਕੇ। ਤੇ ਪਰ ਉਹ ਬੰਦੇ ਨਹੀਂ ਸਮਝਦੇ ਜਿਨ੍ਹਾਂ ਨੇ ਕਿਸੇ ਹੋਰ ਜਨ- ਥਾਂ ਤੇ ਮੂੰਹ ਮਾਰਨਾ ਹੋਵੇ ਨਾ, ਮਤਲਬ ਕੋਈ ਹੋਰ ਜਨਾਨੀ ਰੱਖਣੀ ਹੋਵੇ, ਉਹਨੂੰ ਕਹਿੰਦੇ ਨੇ ਤੇਰੇ ਤੋਂ ਸੋਹਣੀ ਲੈ ਕੇ ਆਵਾਂਗੇ, ਤੇਰੇ ਤੋਂ ਵਧੀਆ ਲੈ ਕੇ ਆਵਾਂਗੇ, ਕੁਆਰੀ ਰੱਖਾਂਗੇ, ਇੱਦਾਂ ਉੱਦਾਂ। ਵਿਚਾਰੀ ਨੂੰ ਇੰਨਾ ਤੰਗ ਕਰ ਦਿੰਦੇ ਨੇ, ਉਹ ਫਿਰ ਵੀ ਚੁੱਪ ਕਰਕੇ ਬੈਠੀ ਰਹਿੰਦੀ ਉਸ ਘਰ 'ਚ, ਕਿਉਂਕਿ ਕਈ ਵਾਰ ਤਾਂ ਉਹਨਾਂ ਦੀ ਮਜਬੂਰੀ ਹੁੰਦੀ। ਕਈ ਕੁੜੀਆਂ ਗਰੀਬ ਹੁੰਦੀਆਂ ਨੇ ਨਾ, ਉਹਨਾਂ ਤੇ ਜ਼ਿਆਦਾ ਪਿਓ ਦਾ ਸਹਾਰਾ ਨਹੀਂ ਹੁੰਦਾ, ਜ਼ਿਆਦਾ ਮਾਂ ਦਾ ਸਹਾਰਾ ਨਹੀਂ ਹੁੰਦਾ, ਫਿਰ ਇਸ ਕਰਕੇ ਬਰਦਾਸ਼ਤ ਕਰਦੀਆਂ ਨੇ, ਪਰ ਉਹ ਬੰਦੇ ਨਹੀਂ ਸਮਝਦੇ।
ਅੱਛਾ ਜੀ, ਇਹ ਸਮੱਸਿਆ ਪਤਾ ਕੀ ਆ? ਜਦੋਂ ਨਵੇਂ-ਨਵੇਂ ਵਿਆਹ ਹੋ ਜਾਂਦੇ ਆ, ਪਹਿਲੇ ਇੱਕ ਸਾਲ ਬੰਦਾ ਆਪਦੀ ਜਨਾਨੀ ਤੇ ਸ਼ੱਕ ਕਰਦਾ ਗਾ। ਸਾਰੇ ਨਹੀਂ ਕਰਦੇਗੇ, ਕੁਛ ਲੋਕ ਕਰਦੇ ਹੁੰਦੇ ਆ, ਨੱਬੇ ਪਰਸੈਂਟ ਤੁਸੀਂ ਕਹਿ ਸਕਦੇ ਆ। ਬਹੁਤ ਦਸ ਪਰਸੈਂਟ ਲੋਕ ਅਜਿਹੇ ਆ ਜਿਹੜੇ ਸ਼ੱਕ ਨਹੀਂ, ਜਿਹਨਾਂ ਨੇ ਸਮਝਦੇ ਆ, ਜਿਹੜੇ ਮੈਚੁਰ ਹੁੰਦੇ ਆ। ਤਾਂ ਇਹਦੇ ਵਿੱਚ ਕੀ ਹੁੰਦਾ, ਜਦੋਂ ਬੰਦਾ ਪਰਦੇਸ ਹੁੰਦਾ ਗਾ, ਜਿਹੜੇ ਹੋਣਗੇ ਪਰਦੇਸ ਉਹ ਜ਼ਿਆਦਾ ਇਹ ਗੱਲ ਨੂੰ ਸਮਝ ਸਕਦੇ ਆ। ਜਦੋਂ ਉਹ ਪੰਜਾਬ ਦੇ ਵਿੱਚ ਕੋਈ ਗੱਲ ਸੁਣਦੇ ਆ ਜਾਂ ਆਪਦੇ ਕੋਈ ਘਰ ਦੀ ਗੱਲ ਸੁਣਦੇ ਆ, ਤਾਂ ਉਹਨਾਂ ਨੂੰ ਉਹ ਗੱਲ ਬਹੁਤ ਵੱਡੀ ਲੱਗਦੀ ਆ। ਮੰਨ ਲਓ ਕੋਈ ਇੱਕ ਚੋਰੀ ਦੀ ਵੀਡੀਓ ਉਹਨਾਂ ਨੇ ਫੇਸਬੁੱਕ 'ਤੇ ਦੇਖ ਲਈ, ਉਹ ਲੱਗੂਗਾ ਵੀ ਪੰਜਾਬ 'ਚ ਤਾਂ ਚੋਰੀਆਂ ਹੀ ਹੋਈ ਜਾਂਦੀਆਂ, ਜੋ ਕਿ ਹੋਰ ਕਿਤੇ ਕੋਈ ਕਬਜ਼ਾ ਹੋ ਗਿਆ ਹੈ ਨਾ, ਕੋਈ ਕੋਈ ਕੁੱਟਮਾਰ ਹੋ ਗਈ, ਜਿਵੇਂ ਕੋਈ ਭਈਆਂ ਵਾਲੇ ਕੋਈ ਗੱਲ ਹੋ ਗਈ, ਪੰਜਾਬ ਤਾਂ ਖਤਮ ਹੋ ਗਿਆ। ਮਤਲਬ ਉਹਨਾਂ ਦੀ ਥਿੰਕਿੰਗ ਇਸ ਤਰ੍ਹਾਂ ਬਣ ਜਾਂਦੀ ਆ ਕਿ ਜਿਹੜੀਆਂ ਚੀਜ਼ਾਂ, ਮਤਲਬ ਕਿ ਐਡਾ ਵੱਡਾ ਪੰਜਾਬ ਆ, ਹੁਣ ਹੁਣ ਇਹ ਘਟਨਾਵਾਂ ਤਾਂ ਪਹਿਲਾਂ ਵੀ ਹੁੰਦੀਆਂ ਸੀ, ਵੀਹ ਸਾਲ ਪਹਿਲਾਂ ਜਦੋਂ ਇੰਟਰਨੈਟ ਹੈ ਨਹੀਂ ਸੀ, ਉਦੋਂ ਪਤਾ ਨਹੀਂ ਸੀ ਲੱਗਦੀਆਂ। ਮਾੜਾ ਮੋਟਾ ਜਦੋਂ ਕੋਈ ਚਿੱਠੀ ਚਿਰੀ ਰਾਹੀਂ ਹੁੰਦਾ ਸੀ ਜਾਂ ਗੱਲ ਕਰਦਾ ਸੀ ਕੋਈ, ਉਹ ਥੋੜ੍ਹੀਆਂ ਲੱਗਦੀਆਂ ਸੀਗੀਆਂ। ਹੁਣ ਇਹ ਫੋਨ 'ਤੇ ਜਦੋਂ ਕੋਈ ਬੰਦਾ ਚੀਜ਼ ਦੇਖਦਾ ਗਾ, ਉਹਨੂੰ ਲੱਗਦਾ ਵੀ ਸਾਰਾ ਪੰਜਾਬ ਖਣੀ ਐਂ ਹੀ ਆ।
ਹੁਣ ਤੁਸੀਂ ਦੇਖੋ, ਇੰਟਰਨੈਟ ਤੇ ਨੈਗੇਟਿਵ ਵੀਡੀਓ ਹੀ ਚੱਲਣੀ ਆ, ਪੋਜ਼ੀਟਿਵ ਨੂੰ ਬਹੁਤ ਘੱਟ ਦੇਖਦੇ ਆ ਲੋਕ, ਠੀਕ ਹੈ, ਕਿਉਂਕਿ ਨੈਗੇਟਿਵ ਨੂੰ ਸਾਡਾ ਦਿਮਾਗ ਵੱਧ ਅਟੈਂਸ਼ਨ ਦਿੰਦਾ ਹੈਗਾ। ਜਦੋਂ ਹੁਣ ਸ਼ੱਕ ਹੁੰਦੀ ਆ, ਮੰਨ ਲਾ ਉਹਦੀ ਵਾਈਫ ਦਾ ਫੋਨ ਬਿਜੀ ਆ ਜਾਂ ਉਹਦਾ ਕੋਈ ਲਾਸਟ ਸੀਨ ਇੱਧਰ ਉੱਧਰ ਰਾਤ ਦੀ ਰਾਤ ਨੂੰ ਆ, ਤਾਂ ਕੋਈ ਵੀ ਕਾਰਨ ਹੋ ਸਕਦਾ ਗਾ। ਤਾਂ ਬੰਦਾ ਇਹਦੀ ਸ਼ੱਕ ਬਾਹਲੀ ਹੁੰਦੀ ਹੈ, ਉਹਨੂੰ ਲੱਗਦਾ ਹੁੰਦਾ ਕਿ ਬਸ ਜੇ ਮੇਰੀ ਘਰ ਵਾਲੀ ਗਲਤ ਹੋਊਗੀ ਤਾਂ ਸਾਰਾ ਕੁਝ ਹੀ ਖਤਮ, ਸਾਰਾ ਕੁਝ ਬਰਬਾਦ, ਮੈਂ ਇਹਨੂੰ ਛੱਡ ਦੂੰਗਾ, ਫਲਾਨਾ ਕਰ ਦੂੰਗਾ, ਧਮਕਾਨਾ ਕਰ ਦੂੰਗਾ। ਪਰ ਕੁੜੀਆਂ ਦਾ ਉੱਥੇ ਕੋਈ ਵੀ ਗਲਤੀ ਨਹੀਂ ਹੁੰਦੀ ਗੀ। ਕੋਈ ਵੀ ਜਨਾਨੀ ਕਦੇ ਇੰਨੀ ਛੇਤੀ ਗਲਤ ਨਹੀਂ ਹੁੰਦੀ ਕੋਈ ਵੀ। ਮੂਲੋਂ ਹੀ ਉਹ ਬੰਦੇ ਨੂੰ ਬਹੁਤ ਚਾਂਸ ਦੇਊਗੀ। ਜਦੋਂ ਸਿਰੋਂ ਪਾਣੀ ਲੰਘ ਜਾਂਦਾ, ਉਹ ਕਮਾਈ ਨਹੀਂ ਕਰਕੇ ਲਿਆਉਂਦਾ ਗਾ, ਉਹ ਡੈੱਡ ਹੋ ਜਾਂਦਾ ਗਾ, ਕਿਸੇ ਕੰਮ ਦਾ ਨਹੀਂ ਰਹਿੰਦਾ ਗਾ, ਫਿਰ ਵੀ ਜਾ ਕੇ ਕਿਤੇ ਉਹ ਆਪਦੇ ਬੱਚਿਆਂ ਦੇ ਪਾਲਣ ਦੀ ਖਾਤਰ ਕੋਈ ਗਲਤ ਕੰਮ ਕਰਦੇ। ਨਹੀਂ, ਕਿਤੇ ਜਨਾਨੀ ਛੇਤੀ ਕਿਤੇ ਕਰਦੀ ਹੀ ਨਹੀਂ ਹੈਗੀ। ਕਈਆਂ ਕਈ ਜਨਾਨੀਆਂ ਆਪ ਕੰਮ ਕਰਨ ਲੱਗ ਜਾਂਦੀਆਂ ਫਿਰ, ਕਈ ਜਿਹੜਾ ਇਮਾਨ ਜਿਨ੍ਹਾਂ ਦਾ ਨਹੀਂ ਡੋਲਦਾ, ਕਈਆਂ ਦੀ ਮਜਬੂਰੀ ਬਣ ਜਾਂਦੀ ਆ। ਤਾਂ ਜਿਹੜੇ ਸ਼ੱਕ ਵਾਲੇ ਕੇਸ ਆ ਵੀ ਬਾਹਰ ਜਾ ਕੇ ਜਿਹੜੇ ਨਵੇਂ ਵਿਆਹ ਹੁੰਦੇ ਆ, ਤਾਂ ਉਹ ਔਨਲਾਈਨਾਂ ਪਿੱਛੇ, ਵਟਸਐਪਾਂ ਪਿੱਛੇ, ਸਟੇਟਸਾਂ ਪਿੱਛੇ, ਡੀਪੀਆਂ ਪਿੱਛੇ, ਹੈ ਨਾ, ਘਰੇ ਕੋਈ ਬਾਹਲਾ ਆਂਢੋ ਗੁਆਂਢੋਂ ਆਉਂਦਾ ਗਾ ਜਾਂ ਕੋਈ ਰਿਸ਼ਤੇਦਾਰੀ 'ਚੋਂ ਬਾਹਲਾ ਆਉਂਦਾ, ਉਹਦੇ ਨਾਲ ਉਹ ਉਹਦੀ ਘਰ ਵਾਲੀ ਬੋਲਦੀ ਆ, ਹੱਸਦੀ ਆ ਜਾਂ ਕੁਛ ਵੀ ਆ, ਤਾਂ ਉਹਦੇ ਸ਼ੱਕ, ਉਹਦੀ ਸਾਰੀਆਂ ਰਾਤਾਂ ਦੀ ਨੀਂਦ ਉੱਡ ਜਾਣੀ ਕਿ ਉਹ ਤਾਂ ਵੀ ਗਈ, ਉਹ ਤਾਂ ਗਲਤ ਹੋ ਗਈ। ਪਰ ਇੰਨੀ ਛੇਤੀ ਚੀਜ਼ਾਂ ਨਹੀਂ ਹੁੰਦੀਆਂ ਹੁੰਦੀਆਂ। ਇਹ ਗੱਲ ਦਿਮਾਗ ਦੇ ਵਿੱਚ ਰੱਖਿਓ, ਜਿਹੜੀ ਸ਼ੱਕ ਹੁੰਦੀ ਆ, ਇਹ ਜਦੋਂ ਵਿਆਹ ਦੇ ਚਾਰ, ਪੰਜ, ਛੇ ਸਾਲ, ਦਸ ਸਾਲ ਹੋਣਗੇ, ਤੁਹਾਨੂੰ ਇਹ ਫੇਰ ਚੀਜ਼ਾਂ ਸਮਝ ਆਉਣਗੀਆਂ ਕਿ ਮੈਂ ਉਦੋਂ ਕਿੰਨਾ ਗਲਤ ਸੀਗਾ। ਔਰਤਾਂ ਬੰਦੇ ਨਾਲੋਂ ਛੇਤੀ ਮੈਚੁਰ ਹੋ ਜਾਂਦੀਆਂ। ਜੇ ਪੰਦਰਾਂ ਸਾਲ ਦੀ ਕੁੜੀ ਆ, ਵੀਹ ਬਾਈ ਸਾਲ ਦਾ ਮੁੰਡਾ, ਤਾਂ ਮੈਚੁਰਿਟੀ ਲੈਵਲ ਇੱਕ ਬਰਾਬਰ ਹੁੰਦਾ ਹੈ, ਕਿਉਂਕਿ ਉਹਨੇ ਬੁੜੀਆਂ ਦੇ ਵਿੱਚ ਰਹਿ ਕੇ ਸਾਰਾ ਉਹ ਚੀਜ਼ਾਂ ਨੂੰ ਦੇਖਦੀਆਂ। ਤਾਂ ਜਿਹੜੇ ਬਾਹਰ ਜਾ ਕੇ ਆਪਦੀਆਂ ਜਨਾਨੀਆਂ 'ਤੇ ਸ਼ੱਕ ਕਰਦੇ ਆ, ਇਹ ਕੰਮ ਨਾ ਕਰੋ ਕਦੇ ਵੀ, ਬਿਲਕੁਲ ਵੀ ਨਾ ਕਰੋ। ਇਹ ਸਭ ਤੋਂ ਵੱਡੀ ਗਲਤੀ ਹੁੰਦੀ ਆ। ਇਹ ਕੁੜੀ ਨੇ ਉਹੀ ਆਪਦਾ ਦਰਦ ਬਿਆਨ ਕੀਤਾ ਹੈ ਕਿ ਉਹ ਕਿੱਡੇ ਕਿੱਡੇ ਇਲਜ਼ਾਮ, ਉਹ ਬੰਦਾ ਫਿਰ ਸ਼ੱਕ ਦੇ ਵਿੱਚ ਆਇਆ, ਗੁੱਸੇ ਦੇ ਵਿੱਚ ਆਇਆ, ਕਹਿੰਦਾ ਤੂੰ ਐਂ ਕਰਦੀ ਹੋਏਂਗੀ, ਤੂੰ ਐਂ ਕਰਦੀ ਹੋਏਂਗੀ। ਜ਼ਰੂਰੀ ਨਹੀਂ, ਹੋ ਸਕਦਾ ਵੀ ਸੌ ਦੇ ਵਿੱਚੋਂ ਇੱਕ ਦੋ ਪਰਸੈਂਟ ਗਲਤ ਹੋਣ, ਜਿਨ੍ਹਾਂ ਦੇ ਪ੍ਰੀਵੀਅਸ ਪਿਛਲੇ ਰਿਲੇਸ਼ਨਾਂ ਕਰਕੇ ਜਾਂ ਕੋਈ ਕੰਟੈਕਟ ਹੁੰਦਾ ਹੋਵੇ, ਪਰ ਵਿਆਹ ਤੋਂ ਬਾਅਦ ਕੋਈ ਕੁੜੀ ਛੇਤੀ ਕਿਤੇ ਗਲਤੀ ਨਹੀਂ ਕਰਦੀ ਹੁੰਦੀ ਗੀ। ਨਵੇਂ ਵਿਆਹ ਦੇ ਵਿੱਚ ਪਹਿਲੇ ਇੱਕ ਸਾਲ, ਦੋ ਸਾਲ ਸ਼ੱਕ ਬਹੁਤ ਹੁੰਦੀ ਆ। ਉਹ ਹਰ ਇੱਕ 'ਤੇ ਹੀ ਬੰਦਾ ਸ਼ੱਕ ਕਰਦਾ ਗਾ, ਆਪਦੇ ਭਰਾ 'ਤੇ ਵੀ, ਆਪਦੇ ਚਾਚੇ ਤਾਇਆਂ ਦੇ ਮੁੰਡਿਆਂ 'ਤੇ ਵੀ, ਰਿਸ਼ਤੇਦਾਰੀਆਂ ਵਿੱਚੋਂ ਵੀ, ਉਹਦੇ ਫੋਨ 'ਤੇ ਵੀ, ਕਿਸੇ ਅਣਜਾਣ ਨੰਬਰ ਤੋਂ ਵੀ, ਰੋਂਗ ਨੰਬਰ 'ਤੇ ਵੀ, ਹਰ ਥਾਵਾਂ 'ਤੇ ਸ਼ੱਕ ਬੰਦਾ ਕਰਦਾ ਗਾ।
ਪਰ ਹੌਲੀ ਹੌਲੀ ਉਹਨੂੰ ਸਮਝ ਲੱਗ ਜਾਂਦੀ ਹੁੰਦੀ ਆ ਵੀ ਇਹ ਰਿਸ਼ਤਿਆਂ ਦੀ, ਕਿਉਂਕਿ ਜਦੋਂ ਵਿਆਹ ਹੋਣ ਤੋਂ ਪਹਿਲਾਂ ਜਿਹੜੀ ਸਿੰਗਲ ਲਾਈਫ ਹੁੰਦੀ ਆ, ਉਹਦੇ ਵਿੱਚ ਬੰਦੇ ਦੀ ਥਿੰਕਿੰਗ ਹੋਰ ਤਰ੍ਹਾਂ ਹੁੰਦੀ ਆ, ਕੁੜੀਆਂ ਦੀ ਵੀ ਹੋਰ ਤਰ੍ਹਾਂ ਹੁੰਦੀ ਆ, ਤਾਂ ਉਹ ਸਮਝਦੇ ਨਹੀਂ। ਜਦੋਂ ਇੱਕ ਵਾਰੀ ਤੁਹਾਡੇ ਲਾਵਾਂ ਫੇਰੇ ਹੋ ਗਏ, ਉਦੋਂ ਬਾਅਦ ਦੇ ਵਿੱਚ ਚੀਜ਼ਾਂ ਬਦਲ ਜਾਂਦੀਆਂ ਏ। ਤਾਂ ਸ਼ੱਕ ਵਾਲਾ ਸੀਨ ਦਿਮਾਗ ਦੇ ਵਿੱਚੋਂ ਕੱਢ ਦਿਓ, ਮੁੰਡੇ ਵੀ ਕੁੜੀਆਂ ਵੀ, ਫਿਰ ਤੁਹਾਡੀ ਲਾਈਫ ਸਟੇਬਲ ਚੱਲਣੀ। ਤੁਸੀਂ ਦੇਖੋ ਵੀ ਜ਼ਿਆਦਾਤਰ ਜਿਹੜੇ ਡਿਵੋਰਸ ਹੁੰਦੇ ਆ, ਉਹ ਪਹਿਲੇ ਛੇ ਮਹੀਨਿਆਂ 'ਚ ਹੀ ਹੋ ਜਾਂਦੇ ਆ ਜਾਂ ਸਾਲ 'ਚ ਹੋ ਜਾਂਦੇ ਆ। ਉਹਨਾਂ ਦੇ ਕਾਰਨ ਇਹੀ ਹੁੰਦੇ ਆ। ਇਹ ਕੁੜੀ ਵੀ ਕਿੰਨੀ ਭਰੀ ਪੀਤੀ ਬੋਲਦੀ ਆ, ਤੁਸੀਂ ਬੈਕ ਕਰਕੇ ਵੀਡੀਓ ਨੂੰ ਚੰਗੀ ਤਰ੍ਹਾਂ ਉਹਦੇ ਫੇਸ ਦੇ ਐਕਸਪ੍ਰੈਸ਼ਨ ਦੇਖਿਓ ਅਤੇ ਉਹਦੀ ਆਵਾਜ਼ ਨੂੰ ਸੁਣਿਓ ਅੱਖਾਂ ਬੰਦ ਕਰਕੇ, ਉਹਦੇ ਅੰਦਰ ਕਿੰਨਾ ਦਰਦ ਆ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀਗੇ ਪ੍ਰੋਜੈਕਟ ਵੀਡੀਓ, ਫੋਲੋ ਕਰ ਲਿਓ, ਆਪਾਂ ਬੰਬ ਵੀਡੀਓ ਲੈ ਕੇ ਆਉਣੀਆਂ ਏ। ਥੋੜ੍ਹਾ ਜਿਹਾ ਇਹ ਚੈਨਲ 'ਤੇ ਮੇਰਾ ਧਿਆਨ ਨਹੀਂ ਸੀਗਾ, ਹੁਣ ਮੈਂ ਵਾਪਸ ਫੋਕਸ ਕਰ ਰਿਹਾ ਗਾ, ਮੈਂ ਹੋਰ ਕੰਮਾਂ 'ਚ ਬਿਜੀ ਸੀਗਾ। ਠੀਕ ਹੈ ਜੀ।